114 ਸਾਲਾ ਮਸ਼ਹੂਰ ਮੈਰਾਥਨ ਦੌੜਾਕ ਬਾਪੂ ਫੌਜਾ ਸਿੰਘ ਦੀ ਅੰਤਿਮ ਅਰਦਾਸ ਦੇ ਮੌਕੇ ਤੇ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਪੰਜਾਬ ਭਰ ਤੋਂ ਪਹੁੰਚੀਆਂ ਪ੍ਰਮੁੱਖ ਧਾਰਮਿਕ ਤੇ ਸਿਪਾਹੀ ਸ਼ਖਸੀਅਤਾਂ ਨੇ ਭਾਰੀ ਸੰਗਤ ਸਮੇਤ ਹਾਜ਼ਰੀ ਭਰੀ। ਐਡਵੋਕੇਟ ਧਾਮੀ ਨੇ ਭਾਈ ਫੌਜਾ ਸਿੰਘ ਨੂੰ ਸ਼ਰਧਾਂਜਲੀ ਦਿੰਦਿਆਂ ਕਿਹਾ, ਉਹ ਸਿਰਫ ਇੱਕ ਦੌੜਾਕ ਨਹੀਂ ਸਨ, ਸਗੋਂ ਸਾਬਤ ਸੂਰ ਸਿੱਖ ਵਿਰਾਸਤ ਦੇ ਸੰਚਾਲਕ ਸਨ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਗੁਰਬਾਣੀ ਦਾ ਹਵਾਲਾ ਦਿੰਦਿਆਂ ਕਿਹਾ, ਗੁਰਮੁਖ ਬੁੱਢੇ ਕਦੇ ਨਾਹੀ, ਇਹ ਸ਼ਬਦ ਬਾਪੂ ਫੌਜਾ ਸਿੰਘ ਉੱਤੇ ਪੂਰੇ ਉਤਰਦੇ ਹਨ। 114 ਸਾਲਾਂ ਦੀ ਉਮਰ ਹੋਣ ਦੇ ਬਾਵਜੂਦ ਉਹ ਅੰਤ ਤੱਕ ਦੌੜਦੇ ਰਹੇ। ਉਹਨਾਂ ਨੇ ਸਿੱਖ ਆਇਡੈਂਟੀਟੀ ਲਈ ਕਦੇ ਵੀ ਸਮਝੌਤਾ ਨਹੀਂ ਕੀਤਾ।
ਭਾਵੇਂ ਉਮਰ ਲਗਭਗ 114 ਸਾਲ ਸੀ, ਕਹਿਣ ਨੂੰ ਇਹ ਉਮਰ ਬਹੁਤ ਲੰਮੀ ਸੀ ਤੇ ਵਧੇਰੇ ਸੀ, ਪਰ ਉਹਨਾਂ ਦੇ ਜਾਣ ਦਾ ਸਾਨੂੰ ਸਾਰਿਆਂ ਨੂੰ ਦੁੱਖ ਵੀ ਮਹਿਸੂਸ ਹੋਇਆ। ਉਹਦੇ ਪਿੱਛੇ ਕਾਰਨ ਕੀ ਆ ਕਿ ਉਹ ਇੱਕ ਵਿਰਾਸਤ ਲੈ ਕੇ ਬੈਠੇ ਸੀ ਸਾਬਤ ਸੂਰਤ ਸਿੱਖ ਦੀ, ਤੇ ਅੱਜ ਦੇ ਯੁੱਗ ਦੇ ਵਿੱਚ ਲੋਕਾਂ ਲਈ ਪ੍ਰੇਰਨਾ ਸਰੋਤ ਸੀ ਕਿ 114 ਸਾਲ ਦੀ ਉਮਰ ਦੇ ਵਿੱਚ ਵੀ ਕੋਈ ਬੰਦਾ ਦੌੜਦਾ। ਸੋ ਮੈਂ ਇੱਕ ਸਮਝਦਾ ਜਿਹੜਾ ਉਹਨਾਂ ਦਾ ਵੱਡਾ ਸਾਡੇ ਲਈ ਪ੍ਰੇਰਨਾ ਸਰੋਤ ਸੀ, ਉਹ ਸੀਗਾ ਸਾਦਾ ਖਾਣਾ, ਸਾਦਾ ਰਹਿਣਾ ਤੇ ਸਾਦਾ ਜੀਵਨ ਜਿਉਣਾ। ਇਹੋ ਹੀ ਅੱਜ ਅਸਲ ਉਹਨਾਂ ਦੀ ਲੰਬੀ ਜ਼ਿੰਦਗੀ ਦਾ ਇੱਕ ਰਾਜ ਸੀਗਾ।
114 ਸਾਲ ਦੀ ਉਮਰ ਦਾ ਦੌੜਾਕ ਸਰਦਾਰ ਫੌਜਾ ਸਿੰਘ ਹਮੇਸ਼ਾ ਹੀ ਸਾਰਿਆਂ ਲਈ ਪ੍ਰੇਰਣਾ ਸਰੋਤ ਬਣਿਆ ਰਹੂਗਾ। ਔਰ ਉਹਨਾਂ ਦੀ ਇੱਕ ਹੋਰ ਬੜੀ ਵੱਡੀ ਗੱਲ ਸੀ ਵੀ ਉਹਨਾਂ ਨੇ ਸਿੱਖ ਪਛਾਣ ਦੇ ਨਾਲ ਕਦੀ ਸਮਝੌਤਾ ਨਹੀਂ ਕੀਤਾ। ਅੱਜ ਜਿਹੜੇ ਸਾਡੇ ਬੱਚੇ ਨਸ਼ਿਆਂ ਵਾਲੇ ਪਾਸੇ ਨੂੰ ਤੁਰ ਪਏ ਆ, ਉਹਨਾਂ ਨੂੰ ਇਹ ਸੇਧ ਲੈਣੀ ਚਾਹੀਦੀ ਆ ਵੀ ਅਸੀਂ ਨਸ਼ਾ ਬਾਣੀ ਦਾ, ਚੰਗੇ ਕੰਮਾਂ ਦਾ, ਪ੍ਰਸ਼ਾਦੇ ਦਾ ਰੱਖੀਏ ਤੇ ਅਸੀਂ ਕਿੰਨੇ ਵੱਡੇ ਮਕਾਮ ਹਾਸਲ ਕਰ ਸਕਦੇ ਹਾਂ। ਅੱਜ ਦੀ ਜਵਾਨੀ ਨੂੰ ਬਾਪੂ ਫੌਜਾ ਸਿੰਘ ਤੋਂ ਸੇਧ ਲੈ ਕੇ ਨਸ਼ਿਆਂ ਤੋਂ ਬਚਣਾ ਚਾਹੀਦਾ, ਤੌਬਾ ਕਰਨੀ ਚਾਹੀਦੀ ਆ।
ਕਿ ਸਾਡੇ ਕੌਮ ਦਾ ਬਹੁਤ ਕੀਮਤੀ ਵਿਰਸਾ ਹੀਰਾ ਜਿਹੜਾ ਉਸ ਐਕਸੀਡੈਂਟ ਦੀ ਭੇਟ ਚੜ੍ਹ ਗਿਆ ਤੇ ਉਹਦਾ ਸ਼ਿਕਾਰ ਹੋ ਗਿਆ। ਪਤਾ ਨਹੀਂ ਰੋਜ਼ ਫੌਜਾ ਸਿੰਘ ਇੱਕ ਸਮਾਜ ਦੇ ਵਿੱਚ ਨਾਂ ਸੀ, ਇੱਕ ਵਿਚਾਰ ਸੀ, ਜਿਹਦੇ ਕਰਕੇ ਅੱਜ ਸਾਰੇ ਆਪਾਂ ਸੋਚ ਰਹੇ ਹਾਂ। ਲੇਕਿਨ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਅਜਿਹੇ ਐਕਸੀਡੈਂਟਾਂ ਦਾ ਸ਼ਿਕਾਰ ਹੁੰਦੇ ਨੇ, ਜਿਹੜੇ ਸਮਾਜ ਨੂੰ ਨਵੀਂ ਦਿਸ਼ਾ ਦੇਣ ਦੀ ਸਮਰੱਥਾ ਰੱਖਦੇ ਨੇ। ਤੋ ਅੱਜ ਇਸ ਸਾਰੇ ਘਟਨਾਕ੍ਰਮ ਤੋਂ ਸਾਡੇ ਡਰਾਈਵਰ ਵੀਰਾਂ ਨੂੰ ਵੀ ਇੱਕ ਪ੍ਰਣ ਲੈਣਾ ਚਾਹੀਦਾ, ਪ੍ਰਣ ਕਰਨਾ ਚਾਹੀਦਾ ਹੈ ਕਿ ਮਨੁੱਖੀ ਜਾਨਾਂ ਕੱਲੀਆਂ ਨੂੰ ਨਾ ਰੱਖਿਆ ਜਾਏ। ਹਰ ਇੱਕ ਵਿਅਕਤੀ ਦੀ ਆਪਣੇ ਆਪਣੇ ਥਾਂ ਦੇ ਉੱਤੇ ਇੱਕ ਬਹੁਤ ਵੱਡੀ ਮਹੱਤਤਾ ਤੇ ਅਹਿਮੀਅਤ ਹੁੰਦੀ ਹੈ ਔਰ ਉਹਨੂੰ ਠੇਸ ਨਾ ਪਹੁੰਚਾਈ ਜਾਏ।
ਜਥੇਦਾਰ ਨੇ ਨੌਜਵਾਨਾਂ ਨੂੰ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈਣ ਦਾ ਸੰਦੇਸ਼ ਦਿੱਤਾ। ਅੰਤਿਮ ਅਰਦਾਸ ਦੌਰਾਨ ਕੀਰਤਨ, ਅਖੰਡ ਪਾਠ ਅਤੇ ਅਰਦਾਸਾਂ ਦੀ ਗੂੰਜ ਵਿੱਚ ਵੱਡੀ ਗਿਣਤੀ 'ਚ ਸੰਗਤਾਂ ਨੇ ਹਾਜ਼ਰੀ ਲਾ ਕੇ ਬਾਪੂ ਨੂੰ ਵਿਦਾਈ ਦਿੱਤੀ। ਬਾਪੂ ਫੌਜਾ ਸਿੰਘ ਦੀ ਜ਼ਿੰਦਗੀ ਨੌਜਵਾਨੀ ਲਈ ਸਦਾ ਇੱਕ ਚਮਕਦਾ ਚਾਨਣ ਰਹੇਗੀ, ਜੋ ਸਿੱਖੀ, ਸਾਦਗੀ, ਸਿਹਤ ਅਤੇ ਜਿਉਣ ਦੇ ਅਸਲ ਢੰਗ ਨੂੰ ਸਿਖਾਉਂਦੀ ਹੈ।